ਅੱਜ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਣੇ POP ਵਾਲਾ, ਦਿਖਾਉਂਦੇ ਹਾਂ ਜੀ ਆਪਣੇ POP ਵਾਲੇ ਲੱਗੇ ਹੋਏ ਆ। ਦੇਖੋ ਜੀ, ਚੈੱਕ ਕਰੋ। ਆਹ ਦੇਖੋ ਜੀ, ਉੱਤੇ ਅਲੱਗ-ਅਲੱਗ ਡਿਜ਼ਾਈਨਾਂ ਦੇ ਆ। ਅੱਗੇ ਤੁਹਾਨੂੰ ਅੱਗੇ ਵੀ ਦਿਖਾਵਾਂਗੇ ਜੀ। ਇੱਧਰ ਆ ਗਿਆ ਕਿਚਨ ਦੇ ਬਾਹਰ ਆ ਗਿਆ ਜੀ। ਆ ਲੌਬੀ 'ਚ ਦੇਖੋ ਜੀ। ਆ ਇੱਧਰ ਰੂਮ 'ਚ ਲੈ ਕੇ ਚੱਲਦੇ ਆ ਜੀ। ਆ ਦੇਖੋ, ਆ ਰੂਮ 'ਚ ਆ ਗਿਆ ਜੀ। ਦੇਖੋ ਜੀ, ਆ ਰੂਮ 'ਚ ਆ ਗਿਆ, ਆ ਰੂਮ ਦੇ ਬਾਹਰ ਆ ਗਿਆ ਜੀ। ਦੇਖੋ, ਪੱਖਾ ਲਾਇਆ ਪਿਆ। ਆਈ ਡਰਾਇੰਗ ਰੂਮ 'ਚ ਆ ਗਿਆ ਜੀ। ਦੇਖੋ, ਸਾਰਿਆਂ 'ਚ ਅਲੱਗ-ਅਲੱਗ ਸ਼ੇਪਾਂ ਜੀ। ਹਾਂਜੀ, ਆਹ ਦੇਖੋ ਜੀ ਪੂਰਾ ਲੌਬੀ ਦਾ। ਆਹ ਦੇਖੋ ਜੀ, ਆ ਮਿਸਤਰੀਆਂ ਦਾ ਪਲਸਤਰ ਕਰੀ ਜਾਂਦੇ ਆ। ਉਧਰੋਂ ਲੱਗਿਆ ਆ ਸੀਮੈਂਟ ਘੋਲਦੇ ਆ ਜੀ, ਬਣਾਉਂਦੇ ਆ। ਆ ਦੇਖੋ ਜੀ, ਇੱਧਰ ਰੂਮ 'ਚ ਆ ਗਿਆ ਜੀ। ਦੇਖੋ ਜੀ, ਤੇ ਆ ਇੱਧਰ ਲੈ ਚੱਲਦੇ ਆ ਜੀ ਤੁਹਾਨੂੰ। ਆ ਸਮਾਨ ਪਿਆ ਜੀ ਥੱਲੇ ਸਾਰਾ। ਦੇਖੋ, ਇੱਧਰ ਆ ਗਿਆ ਜੀ, ਕਿਚਨ ਆ ਗਿਆ ਸੀਗਾ ਇਹ। ਕਿਚਨ 'ਚ ਵੀ ਹਜੇ ਕੀਤਾ ਨਹੀਂ, ਕਿਚਨ ਦਾ ਹੋਊਗਾ। ਤੇ ਤੁਹਾਨੂੰ ਆਪਾਂ ਉੱਪਰ ਲੈ ਕੇ ਚੱਲਦੇ ਹਾਂ ਜੀ। ਦੇਖੋ, ਆ ਗਏ ਜੀ ਆਪਾਂ ਉੱਪਰ। ਤੇ ਦੇਖੋ ਜੀ, ਆਹ ਦੇਖੋ ਜੀ, ਅਲੱਗ-ਅਲੱਗ ਡਿਜ਼ਾਈਨ ਆ। ਇਹ ਤੋਂ ਅੱਗੇ ਲੌਬੀ ਆ ਗਈ, ਇੱਧਰ ਨਾਲ ਰੂਮ ਆ ਗਿਆ ਜੀ। ਦੇਖੋ ਜੀ, ਉੱਤੇ ਸਕਰੀਨ ਆਊਗੀ, ਉਧਰ ਕੰਧ ਤੇ ਲੱਗਿਆ ਹੋਇਆ ਜੀ, ਉਹ ਤੇ ਕੋਈ ਵੀ ਨੇਮ ਲਿਖਿਆ ਜਾਊ ਡਿਜ਼ਾਈਨ 'ਚ। ਆ ਲੌਬੀ ਦਾ ਆ ਗਿਆ ਜੀ। ਦੇਖੋ, ਦੇਖੋ ਜੀ ਲੌਬੀ ਦਾ, ਇਹ ਵੱਖਰਾ ਹੀ ਵੱਖਰਾ ਜਗ੍ਹਾ ਆ। ਬਾਈ ਕੰਮ ਕਰੀ ਜਾਂਦੇ ਆ। ਆ ਦੇਖੋ ਜੀ, ਆ ਦੇਖੋ ਜੀ, ਇਹ ਵੀ ਘੈਂਟ ਆ ਡਿਜ਼ਾਈਨ ਦਾ। ਲੌਬੀ ਦਾ ਸਾਰਿਆਂ ਨੂੰ ਵੱਖਰਾ ਲੱਗਿਆ, ਬਾਈ ਕੰਮ ਕਰੀ ਜਾਂਦਾ। ਦੇਖੋ, ਆ ਇੱਧਰ ਆ ਗਿਆ ਜੀ ਰੂਮ ਦਾ, ਇਹ ਕਰੀ ਜਾਂਦੇ ਆ। ਤੇ ਇੱਧਰ ਬਾਈ ਲੱਗੇ ਪਏ ਆ ਜੀ, ਬਾਈ ਫਿਟ ਕਰਨ। ਦੇਖੋ ਜੀ, ਸਾਰਾ ਕਰੀ ਜਾਂਦੇ ਆ। ਤਾਂ ਗਾਇਸ, ਅੱਜ ਲਈ ਇੰਨਾ ਕੁ, ਤੇ ਤੁਹਾਨੂੰ ਅੱਗੇ ਦਿਖਾਉਂਦੇ ਆ। ਆਪਣੀ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ ਯਾਰ, ਸਪੋਰਟ ਕਰੋ। Thank.